ਜੀ, ਕਿੱਥੇ ਬਣਾਈ ਸੀ ਬਾਈ?
ਪਹਿਲੀ ਵੀਡ- ਪਹਿਲੀ ਬਣਾਈ ਸੂਏ ਤੇ, ਮੈਂ ਤੇ ਹਰਭੇਜ ਨੇ ਵੀਡੀਓ ਬਣਾਈ। ਉਦੋਂ ਨਾ ਅਸਲ ਦੇ ਵਿੱਚ ਇੱਕ ਗੱਲ ਬੜੀ ਵਾਇਰਲ ਹੋਈ ਵੀ ਸੀ ਵੀ ਨੀਲੇ ਬਾਬੇ ਨੇ ਚੱਪਣ ਚੱਕਤਾ ਮੀਂਹ, ਹਨਾ।
ਹਾਂਜੀ। ਵੀ ਆਹ ਚੱਕ ਦੇ ਦ- ਨੀਲਾ ਢੱਕਣ ਹਨਾ, ਵੀ ਮੀਂਹ ਜ਼ਿਆਦੇ ਆ ਜਾਊਗਾ।
ਹਾਂ ਹਾਂ ਮੀਂਹ ਜ਼ਿਆਦਾ। ਉਹ ਉਹ ਕੇਸ ਦੇ ਵਿੱਚ ਸੀਗਾ ਵੀ ਮਤਲਬ ਉਹ ਐ ਸਕ੍ਰਿਪਟਡ ਜੀ ਵੀਡੀਓ ਸੀਗੀ ਵੀ ਮੈਨੂੰ ਵੀ ਉਹ ਨਾ ਵੀ ਮੈਂ ਕੰਮ ਚੋਰ ਜਿਹਾ ਬੰਦਾ ਏ ਤੇ ਮੈਨੂੰ ਮੈਂ ਸੂਆ ਜਾਂ ਘੜਦੇ ਨੂੰ ਮੈਨੂੰ ਇੱਕ ਮਤਲਬ ਘੜਾ ਥਿਆ ਜਾਂਦਾ ਤੇ ਘੜਾ ਥਿਆਉਣਾ ਥਿਆਉਂਦਾ ਹੈ, ਤਾਂ ਜਦੋਂ ਉਹਦਾ ਮੈਂ ਐ ਚੱਪਣ ਚੱਕਦਾ ਤਾਂ ਨੇਰੀ ਆ ਜਾਂਦੀ ਐ, ਪੂਰੀ ਨੇਰੀ ਆ ਜਾਂਦੀ ਆ, ਤੇ ਜਦੋਂ ਮੈਂ ਚੱਪਣ ਰੱਖਦਾ ਹਾਂ ਬੰਦ ਹੋ ਜਾਂਦੀ ਆ।
ਜੀ। ਹਾਂਜੀ। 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 ਹਾਂ। ਵੀਰੇ, ਉਹ ਮੈਂ ਤੁਹਾਡੀ ਗੱਲ ਕੱਟਣ ਲੱਗਾ, ਨੇਰੀ ਵਾਲਾ ਸ਼ਾਟ ਅੱਡ ਕੀਤਾ ਵਾ ਸੀਗਾ ਜਾਂ ਉਹ ਮੌਕੇ ਤੇ?
ਹਾਂ ਉਹ ਹਾਂ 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 ਹਾਂ, ਇਹ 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 ਗੱਲ ਮੈਂ ਤੈਨੂੰ ਦੱਸਦਾ, ਨਵੇਂ ਬੰਦੇ ਐਡੀਟਿੰਗ ਕਰਨੀ ਆਵੇ ਨਾ ਤਾਂ ਸਾਨੂੰ ਪਤਾ ਲੱਗਿਆ ਵੀ ਗ੍ਰੀਨ ਸਕਰੀਨ ਤੇ YouTube ਤੋਂ ਨੇਰੀ ਵਾਲੇ ਸੀਨ ਲੈ ਜਾਂਦੇ, ਠੀਕ ਹੈ ਕਿ ਨਹੀਂ?
ਹਾਂਜੀ। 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 ਲੈ ਜਾਂਦੇ। ਹਾਂਜੀ। ਹਾਂਜੀ।
ਉਹ ਨੇਰੀ ਵਾਲੇ ਸੀਨ ਲੈ ਜਾਂਦੇ ਆ। ਉਹ ਜਦੋਂ ਆਪਾਂ ਮੰਨ ਲਓ ਵੀ ਗ੍ਰੀਨ ਸਕਰੀਨ ਨੂੰ ਉਹਨੂੰ ਕਰੋਮਾ ਔਨ ਕਰ ਦਿੰਨੇ ਆ ਤਾਂ ਉਹ ਕੱਲੀ ਨੇਰੀ ਜੀ ਚੱਲਦੀ ਆਪਣੇ ਉੱਤੇ, ਜਿਵੇਂ ਆਪਾਂ ਹੁਣ ਇੱਥੇ ਨੇਰੀ ਚੱਲਦੇ ਤੇ ਵਗਾਉਣੀ ਆ ਤੇ ਉਵੇਂ ਤੁਹਾਨੂੰ ਐਂ ਕਰਨ ਦੀ ਲੋੜ ਆ, ਨੇਰੀ ਵਗਦੀ ਆਪੇ ਆ ਜਾਣੀ।
ਹੂੰ ਹੂੰ ਨੇਰੀ ਚ। ਹਾਂਜੀ। ਹਾਂ, ਨੇਰੀ। ਹਾਂਜੀ ਹਾਂਜੀ ਹਾਂਜੀ।
ਤਾਂ ਉਹ ਉਵੇਂ ਸੀ ਸਿਸਟਮ, ਉਹ ਸਾਨੂੰ YouTube ਤੋਂ ਲੱਭ ਗਿਆ।
ਜੀ। ਜੀ।
ਫਿਰ ਉਹ YouTube ਤੋਂ ਉੱਤੇ ਉਹ ਸੀਨ ਉਵੇਂ ਵੀ ਐਂ ਟੱਕਣਾ ਐ ਚੱਕਣਾ, ਨੇਰੀ ਆ ਗਈ, ਉਵੇਂ ਥੋੜਾ ਐਕਟ ਜਿਹਾ ਕਰ ਲੈਣਾ ਤੇ ਉਹ ਨੇਰੀ ਉਹ ਲਾ ਦੇਣੀ, ਉਹ ਉਵੇਂ ਉਹ ਬਣਾ ਕੇ ਤੇ ਉਹ ਚਲਾਈ ਵੀਡੀਓ।
ਲਾਤੇ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ। ਜੀ। ਜੀ।
ਫਿਰ ਉਹਦੇ ਬਾਰੇ ਅਸੀਂ ਸਕੀਮਾਂ ਕਰਦੇ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਤਾਂ ਆਪਾਂ ਨੂੰ ਨੀਲੇ ਵਾਲਾ ਘੜਾ ਥਿਆ ਗਿਆ ਉਹ ਵੀਡੀਓ 'ਚ, ਤਾਂ ਵੀ ਇਹ ਨੀਲੇ ਵਾਲਾ ਥਿਆ ਗਿਆ, ਵੀ ਫਿਰ ਆਪਾਂ ਕੀ ਕਰਾਂਗੇ।
ਕਿਹੜਾ ਥਿਆ ਗਿਆ। ਜੀ।
ਕਦੇ ਫਿਰ ਅਸੀਂ ਸਕੀਮ ਕਰਦੇ ਆਂ ਵੀ ਇਹਨੂੰ ਆਪਾਂ ਬਾਰਡਰ ਤੇ ਰੱਖ ਲੈਂਦੇ ਆ ਤੇ ਭਾਰਤ ਸਰਕਾਰ ਤੋਂ ਸਾਰੀ ਸਿਕਿਉਰਿਟੀ ਦਾ ਜੁੰਮਾ ਲੈ ਲੈਂਦੇ ਆ, ਇੰਨਾ ਫੌਜ ਤੇ ਖਰਚਾ ਕਰਦੀ ਆ, ਜਦੋਂ ਪਾਕਿਸਤਾਨ ਚੜ੍ਹ ਕੇ ਆਇਆ ਕਰੂ ਇਧਰੋਂ ਨੇਰੀ ਛੱਡ ਦਿਆ ਕਰਾਂਗੇ ਚੱਪਣ ਚੱਕ ਕੇ।
ਹੂੰ ਹੂੰ ਜੀ। ਹਾਂ, ਮੰਨ ਲਾ ਐਂ ਢੱਕਣ ਚੱਕ ਦਿਆ ਕਰਾਂਗੇ ਤੇ ਨੇਰੀ ਆਪਣੀ ਚੱਲ ਵੜਿਆ ਕਰ।
ਹਾਂ ਹਾਂ ਵੀ ਆਪਾਂ ਲੈ ਜਾ ਕਰਾਂਗੇ ਧੱਕ ਕੇ ਦੂਜੇ ਦੀ ਫੌਜ ਨੂੰ।
ਹਾਂ, ਧੱਕ ਕੇ।
ਫਿਰ ਐ ਸਕੀਮਾਂ ਸਕੂਮਾਂ ਕਰਦੇ ਆ ਤੇ ਐ ਸਕੀਮਾਂ ਸਕੂਮਾਂ ਕਰਦੇ ਆ ਤਾਂ ਸਾਡੇ ਤੋਂ ਘੜਾ ਜਿਹੜਾ ਉਹ ਟੁੱਟ ਜਾਂਦਾ, ਟੁੱਟ ਜਾਂਦਾ।
ਹਾਂਜੀ। ਜੀ।
ਉਹ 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 ਮੰਨ ਲਓ ਵੀਡੀਓ ਬਣਾਈ ਸੀ, ਉਹ ਵੀਡੀਓ ਸਾਡੀ ਬਹੁਤ ਚੱਲੀ, ਪਹਿਲੀ ਵੀਡੀਓ।
ਮਤਲਬ ਪਹਿਲੀ ਵੀਡੀਓ, ਪਹਿਲੀ ਵੀਡੀਓ ਤੁਹਾਡੀ ਮੰਨ ਲਓ ਉਹਨੇ ਸਪੀਡ ਫੜ ਲਈ।
ਹਾਂ ਉਹ ਹਾਂ ਚੱਲ ਗਈ। ਉਹ ਚੱਲਣ ਦਾ ਕਾਰਨ ਅਨਮੋਲ ਇਹ ਬਣ ਗਿਆ, ਉਦੋਂ ਨਾ ਉਹ ਬਾਬੇ ਦੀ, ਜੋਨੀ ਬਾਬੇ ਦੀ ਉਹ ਗੱਲ ਵਾਇਰਲ ਹੋਈ ਹੋਈ ਸੀ।
ਜੀ। ਮ- ਅ- ਮਤਲਬ ਉਹ ਗੱਲ ਵੀ ਤਾਜੀ ਤਾਜੀ ਵਾਇਰਲ ਹੋਈ ਵੀ ਸੀ ਤੇ ਤੁਹਾਨੂੰ ਵੀ ਐ ਮਤਲਬ ਵੀ ਤੁਸੀਂ ਵੀ ਉਹ ਵੀਡੀਓ ਚੱਕ ਲਈ।
ਹਾਂ ਹਾਂ ਅਸੀਂ ਵੀ ਅਸੀਂ ਵੀ ਉਹ ਤੱਤੇ ਮੁੱਦੇ ਨੂੰ ਚੱਕ ਕੇ ਤੇ ਉਹਦੇ ਤੱਤੇ ਮੁੱਦੇ ਨੂੰ ਚੱਕ ਕੇ ਵੀਡੀਓ ਬਣਾਤੀ।
ਜੀ।
ਉਹ ਗੱਲ ਰਿਲੇਟ ਕਰਦੀ ਸੀਗੀ ਤਾਂ ਉਹ ਮਤਲਬ ਲੋਕਾਂ ਨੇ ਉਹਨੂੰ ਮਜ਼ਾਕ ਦੇ ਵਿੱਚ ਲੈ ਲਿਆ।
ਜੀ।
ਮਜ਼ਾਕ ਦੇ ਵਿੱਚ ਤਾਂ ਉਹ ਬਾਬੇ ਦੀ ਗੱਲ ਨੂੰ ਵੈਸੇ ਹੀ ਲੋਕ ਲੈ ਰਹੇ ਸੀ, ਲੈ ਰਹੇ ਸੀ, ਤਾਂ ਉਹ ਫਿਰ ਉਹ ਚੀਜ਼ ਨਾਲ ਲੋਕਾਂ ਨੂੰ ਥੋੜਾ ਜਿਹਾ ਹੋਰ ਬਲ ਮਿਲ ਗਿਆ, ਉਹਦੇ ਨਾਲ ਵੀਡੀਓ ਵਾਇਰਲ ਹੋ ਗਈ।
ਵੈਸੇ ਹੀ ਲੈ ਲੈਂਦੀ। ਹਾਂਜੀ ਹਾਂਜੀ। ਜੀ।
ਵਾਇਰਲ ਹੋਣ ਨਾਲ ਚਲੋ ਸਾਡਾ ਜਿਹੜਾ ਸੀਗਾ ਹੌਸਲਾ ਹੋ ਗਿਆ, ਹੌਸਲਾ ਹੋ ਗਿਆ।
ਮਤਲਬ ਹੌਸਲਾ।
ਉਦੋਂ ਨਾ ਉਹਨਾਂ ਦਿਨਾਂ 'ਚ ਇੱਕ ਹੋਰ ਵਧੀਆ ਇੱਕ ਖੂਬਸੂਰਤੀ ਇਹ ਸੀ।
ਜੀ।